ਰਾਡ ਨਿਕਲੀ ਸੁੱਖਾ ਬਾਈ ਮਾਰ ਰਿਹਾ ਭਾਂਡੇ ਜੀ, ਦੇਖੋ ਆ ਦੇਖੋ ਸੁੱਖਾ ਬਾਈ ਹੁਣ ਇਹ ਕੰਮ ਕਰਦਾ ਵਿਆਹ ਤੇ ਬਾਅਦ। ਹੋ ਗਿਆ ਜੀ ਆਪਣਾ ਕੰਮ ਸਾਰਾ ਫਾਈਨਲ ਫਿਰ। ਗੀਜ਼ਰ ਦਾ ਕੰਮ ਹੋ ਗਿਆ ਆਪਣਾ ਓਕੇ, ਰਾਡ ਵਰਤੀ ਜੀ, ਕਰੰਟ ਕਰੰਟ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਚੱਲੇ ਆਂ ਜੀ ਰੋਪੜ, ਉੱਥੇ ਆਪਾਂ ਨੇ ਕਰਨੇ ਆ ਜੀ ਦੋ ਤਿੰਨ ਕੰਮ ਕਰਨੇ। ਇੱਕ ਤਾਂ ਆਪਾਂ ਗੀਜ਼ਰ ਦੇਖਣਾ, ਇੱਕ ਫਿਲਟਰ ਕਰਨਾ, ਇੱਕ ਦੋ ਜਗ੍ਹਾ ਤੇ ਆਪਾਂ ਜਾ ਕੇ ਵਿਜ਼ਿਟ ਕਰਕੇ ਆਉਣਾ, ਬਸ ਉੱਥੇ ਦੱਸ ਕੇ ਆਉਣਾ ਵੀ ਕਿੱਦਾਂ ਕਾਪਰ ਪਾਈਪ ਪਾਉਣੀ ਆ, ਸਾਰਾ ਕੁਝ। ਤੁਹਾਨੂੰ ਵੀਡੀਓ ਵਿੱਚ ਐਂਡ ਤੱਕ ਬਣੇ ਰਹੋ, ਤੁਹਾਨੂੰ ਸਾਰਾ ਵਲੌਗ ਚੈੱਕ ਕਰਾਵਾਂਗੇ। ਅਭੀ ਲੱਗਿਆ ਫਿਲਟਰ ਗੀਜ਼ਰ, ਸੌਰੀ ਗੀਜ਼ਰ ਦੀ ਰਾਡ ਖਰਾਬ ਆ, ਰਾਡ ਆਪਾਂ ਬਦਲਾਂਗੇ। ਸੁੱਖਾ ਵੀ ਖੋਲ ਰਿਹਾ ਗੀਜ਼ਰ, ਰਾਡ ਇਹਦੀ ਖਰਾਬ ਆ ਜੀ, ਹੁਣ ਰਾਡ ਆਪਾਂ ਚੇਂਜ ਕਰਾਂਗੇ। ਰਾਡ ਬਦਲ ਕੇ ਆਪਣਾ ਕੰਮ ਚੱਲਣਾ। ਗੀਜ਼ਰ ਕਰੰਟ ਨਹੀਂ ਮਾਰਦਾ, ਪਰ ਗੀਜ਼ਰ ਦੀ ਰਾਡ ਸ਼ਾਰਟ ਆ, ਕਰੰਟ ਤਾਂ ਨਹੀਂ ਮਾਰਦਾ ਕਿਉਂਕਿ ਪਾਈਪਾਂ ਲੋਹੇ ਦੀਆਂ ਨੇ, ਧਰਤੀ ਨਾਲ ਅਰਥ ਹੋਏ ਕਰੰਟ ਨਹੀਂ ਮਾਰਦੀ ਪਾਈਪਾਂ। ਸੁੱਖਾ ਵੀ ਖੋਲੂਗਾ ਹੁਣ ਰਾਡ। ਪਾਣੀ ਦੇਖੋ ਕਿੱਦਾਂ ਆ ਰਿਹਾ, ਕੋਰੇ ਦੇ ਕਾਰਨ ਰੋਡ ਸਾਰੀ ਖਰਾਬ ਹੋ ਗਈ ਆ। ਰਾਡ ਨਿਕਲ ਗਈ, ਸੁੱਖਾ ਵੀ ਮਾਰ ਰਿਹਾ ਭਾਂਡੇ ਜੀ, ਦੇਖੋ ਆ ਦੇਖੋ ਸੁੱਖਾ ਵੀ ਹੁਣ ਇਹ ਕੰਮ ਕਰਦਾ ਵਿਆਹ ਤੇ ਬਾਅਦ। ਇਹ ਵੀ ਫਿਲਟਰ ਦੀ ਕੈਟਲ ਚੇਂਜ ਕਰ ਦਿੰਦੇ ਆ। ਸੁੱਖਾ ਬਾਈ ਆਪਣਾ ਲੱਗ ਗਿਆ ਜੀ, ਦੇਖੋ ਹੁਣ ਰਾਡ ਬੜੀ ਤੰਗ ਕਰ ਰਹੀ ਹੈ ਖੋਲਣੇ ਨੂੰ, ਥੋੜੀ ਟਾਈਟ ਆ ਰਾਡ। ਲੈ ਸੁੱਖਾ ਬਾਈ ਵੀ ਢੀਠ ਆ, ਕੱਢ ਕੇ ਛੱਡੂਆ ਇਹਦੇ ਨਾਲ। ਨਿਕਲੀ ਸੁੱਖਾ ਬਾਈ, ਆਹ ਦੇਖੋ ਐਨ ਰਾਡ ਪੂਰੀ ਗਲ ਗਈ, ਐਨ ਪੂਰੀ ਅੱਤ ਹੋਈ ਪਈ। ਇਹ ਰਾਡ ਨਿਕਲ ਰਹੀ ਹੈ, ਰਾਡ ਦੇਖੋ ਐਨ ਪੂਰੀ ਖਤਮ ਹੋ ਗਈ ਰਾਡ, ਐਨ ਗਲ ਗਈ ਪੂਰੀ। ਦੇਖੋ ਹੁਣ ਇਹ ਚੇਂਜ ਕਰਨੀ ਪੈਣੀ, ਦੇਖੋ ਸਾਰੇ ਪਾਸੇ ਤੇ ਗਲ ਗਈ, ਤਾਂ ਪੱਕੀ ਰਾਡ ਸ਼ਾਰਟ ਤੀ। ਇੰਨਾ ਪਾਣੀ ਗੰਦਾ ਨਾ ਉਰੇ ਦਾ। ਰਾਡ ਆਪਾਂ ਪਾਤੀ ਆ, ਰਾਡ ਪਾ ਕੇ ਕਰਾਂਗੇ ਇਹਨੂੰ ਓਕੇ। ਲਓ ਜੀ ਸੁੱਖੇ ਬਾਈ ਦੀ ਬਾਂਹ ਪਰ ਸੱਟ ਵੱਜੀ ਹੋਈ ਹੈ, ਕੁੱਤਾ ਮੂਹਰੇ ਆ ਗਿਆ ਤਾਂ। ਲਓ ਬਾਈ ਆਪਣਾ ਕੰਮ ਹੋ ਗਿਆ ਓਕੇ। ਹਾਂ ਦੇਖੋ ਹੁਣ ਇਹਨੂੰ ਕਰਕੇ ਓਕੇ ਬਣਾਵਾਂਗੇ, ਤੁਹਾਨੂੰ ਚੈੱਕ ਬਾਬੇ ਕਨੈਕਸ਼ਨ ਉਕਸ਼ਨ ਕਰਦੇ ਆਪਾਂ ਓਕੇ ਸਾਰੇ ਇਹਦੇ। ਕਰੰਟ ਵੀ ਆਣਾ ਚੈੱਕ ਕਵਰ ਲਾ ਕੇ ਕੋਈ ਮੁੱਲ ਕਵਰ ਦੇਗਾ।
ਆਪਣਾ ਕੰਮ ਹੋ ਗਿਆ ਜੀ ਫਾਈਨਲ, ਕਰੰਟ ਆਪਣੇ ਲਾ ਤੇ ਹੋ ਗਿਆ ਆਪਣਾ ਕੰਮ ਸਾਰਾ ਫਾਈਨਲ ਉਰੇ। ਗੀਜ਼ਰ ਦਾ ਕੰਮ ਹੋ ਗਿਆ ਆਪਣਾ ਓਕੇ, ਰਾਡ ਵਰਤੀ ਜੀ। ਕਰੰਟ ਕਰੰਟ ਵੀ ਕਰ ਲਏ ਚੈੱਕ, ਓਕੇ ਹੈ ਗੀਜ਼ਰ, ਕਰੰਟ ਨਹੀਂ ਮਾਰਦਾ ਹੁਣ।